ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੀ ਸਰਕਾਰ ਫਸੀ ਕਸੂਤੀ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਲੜਕੀ ਦੇ ਵਿਆਹ ਦੇ ਵਿੱਚ ਗੁਰਪ੍ਰੀਤ ਮਾਨ ਅਤੇ ਭਗਵੰਤ ਮਾਨ ਵੱਲੋਂ ਰੱਜ ਕੇ ਭੰਗੜੇ ਪਾਏ ਜਾ ਰਹੇ ਨੇ, ਲੇਕਿਨ ਇੱਧਰ ਪੰਜਾਬ ਦੇ ਮੰਤਰੀਆਂ ਅਤੇ ਵਿਧਾਇਕਾਂ ਦਾ ਪੰਜਾਬ ਦੇ ਕਿਸਾਨਾਂ ਵੱਲੋਂ, ਪੰਜਾਬ ਦੇ ਮਜ਼ਦੂਰ ਵਰਗ ਵੱਲੋਂ ਜਲੂਸ ਕੱਢਿਆ ਜਾ ਰਿਹਾ ਹੈ। ਅਜਿਹੀ ਇੱਕ ਹੋਰ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਦੇਵ ਮਾਨ, ਜਿਹੜਾ ਆਪਣੇ ਆਪ ਨੂੰ ਬੜਾ ਕਹਿੰਦਾ ਸੀ ਕਿ ਮੈਂ ਜ਼ਮੀਨੀ ਪੱਧਰ ਤੇ ਜੁੜਿਆ ਹੋਇਆ ਹਾਂ, ਲੇਕਿਨ ਕਿਸਾਨਾਂ ਦੇ ਜਵਾਬ ਨਹੀਂ ਦੇ ਸਕਿਆ। ਦੇਵ ਮਾਨ ਨੇ ਕੰਨੀ ਕਤਰਾਈ, ਲੇਕਿਨ ਕਿਸਾਨ ਵੀ ਕਿਉਂ ਕਿਹੜੇ ਕਿਸੇ ਤੋਂ ਘੱਟ ਨੇ, ਉਹਨੂੰ ਤਜਰਬਾ ਹੋ ਗਿਆ ਪ੍ਰੋਟੈਸਟ ਕਰਨਾ, ਧਰਨੇ ਮੁਜ਼ਾਹਰੇ ਕਰਨੇ ਕਿਵੇਂ ਨੇ। ਦੇਵ ਮਾਨ ਦਾ ਰੱਜ ਕੇ ਕਿਸਾਨਾਂ ਵੱਲੋਂ ਜਲੂਸ ਕੱਢਿਆ ਗਿਆ, ਰੱਜ ਕੇ ਵਿਰੋਧ ਕੀਤਾ ਗਿਆ, ਯਾਨੀ ਕਿ ਵਿਘਨ ਪਾਇਆ ਗਿਆ ਜਦੋਂ ਉਹ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਦਘਾਟਨ ਕਰ ਰਹੇ ਸੀ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਉਧਰ ਗੀਤਾਂ ਸੰਗੀਤਾਂ ਦੇ ਵਿੱਚ ਜਿਹੜੇ ਨੇ ਬਿਜ਼ੀ ਚੱਲ ਰਹੇ ਨੇ, ਲੇਕਿਨ ਉਹਨਾਂ ਨੂੰ ਪਤਾ ਨਹੀਂ ਕਿ ਮੇਰੇ ਵਿਧਾਇਕਾਂ ਅਤੇ ਮੇਰੇ ਮੰਤਰੀਆਂ ਦਾ ਰੱਜ ਕੇ ਜਲੂਸ ਕੱਢਿਆ ਜਾ ਰਿਹਾ ਹੈ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਗਿਆ। ਪੁਲਿਸ ਪ੍ਰਸ਼ਾਸਨ ਨੇ ਜਬਰੀ ਉਹ ਧਰਨਾ ਚੁੱਕਿਆ ਅਤੇ ਕਈ ਕਿਸਾਨ ਯੂਨੀਅਨ ਦੇ ਆਗੂਆਂ ਤੇ ਪਰਚੇ ਵੀ ਹੋਏ, ਉਹਨਾਂ ਨੂੰ ਥਾਣੇ ਵੀ ਰੋਕ ਕੇ ਰੱਖਿਆ ਗਿਆ, ਯਾਨੀ ਕਿ ਚੁੱਕ ਚੁੱਕ ਕੇ ਜਿਹੜੇ ਨੇ। ਇੱਕ ਅਫਸਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀ ਕਹਿ ਰਹੀ ਹੈ ਕਿ ਮੈਂ ਕਿਸਾਨਾਂ ਦੀ ਧੀ ਹਾਂ, ਲੇਕਿਨ ਕਿਸਾਨਾਂ ਨੇ ਉਹਨਾਂ ਦੀ ਇੱਕ ਨਹੀਂ ਸੁਣੀ। ਦੇਵ ਮਾਨ ਦਾ ਰੱਜ ਕੇ ਵਿਰੋਧ ਕੀਤਾ ਗਿਆ, ਦੇਵ ਮਾਨ ਨੂੰ ਭਾਜੜਾਂ ਪਈਆਂ। ਦੇਵ ਮਾਨ ਨੂੰ ਚਾਹੀਦਾ ਸੀ ਕਿ ਕਿਸਾਨਾਂ ਦੇ ਨਾਲ ਵਾਰਤਾਲਾਪ ਕਰਦਾ, ਜਿਹੜੇ ਇਹਨਾਂ ਵੱਲੋਂ ਸਵਾਲ ਪੁੱਛੇ ਜਾਂਦੇ ਨੇ ਉਹਨਾਂ ਦਾ ਜਵਾਬ ਦਿੰਦਾ, ਕਿਉਂਕਿ ਇੱਕ ਪਾਸੇ ਸਿੱਖਿਆ ਕ੍ਰਾਂਤੀ ਦਾ ਜਿਹੜੀ ਸਿੱਖਿਆ ਕ੍ਰਾਂਤੀ ਦੀ ਪੋਲ ਖੁੱਲ੍ਹ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਪੁਰਾਣੀਆਂ ਬਿਲਡਿੰਗਾਂ ਤੇ ਰੰਗ ਰੋਗਨ ਕਰਵਾ ਕੇ, ਪੁਰਾਣੇ ਪਖਾਨਿਆਂ ਤੇ ਰੰਗ ਰੋਗਨ ਕਰਵਾ ਕੇ ਉਹਨਾਂ ਦਾ ਉਦਘਾਟਨ ਕਰੀ ਜਾਂਦੇ ਨੇ। ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਹੋਇਆ ਹੈ ਕਿ ਸਰਕਾਰ ਪਖਾਨਿਆਂ ਦਾ, ਯਾਨੀ ਕਿ ਟਾਇਲਟਸ ਦਾ ਜਿਹੜਾ ਉਦਘਾਟਨ ਕਰ ਰਹੀ ਹੈ। ਇੱਕ ਪਾਸੇ ਮਜ਼ਾਕ ਕਰ ਰਹੇ ਨੇ ਸਾਰੇ ਹੀ ਲੋਕ ਕਿ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਜਿਹੜੀ ਹੈ ਦੇਵ ਮਾਨ ਦਾ ਵਿਰੋਧ ਕੀਤਾ ਗਿਆ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨਾਂ ਮਹਿਲਾਵਾਂ ਵੱਲੋਂ। ਦੇਵ ਮਾਨ ਕਿਸਾਨਾਂ ਦੇ ਜਵਾਬਾਂ ਤੋਂ ਮੁਨੱਕਰ ਹੋ ਗਏ, ਭਗੌੜੇ ਹੋ ਗਏ, ਉਹਨਾਂ ਨੇ ਜਵਾਬ ਨਹੀਂ ਦਿੱਤੇ। ਇਸ ਕਰਕੇ ਧਰਨਾ ਜਿਹੜਾ ਹੈ ਰੋਡ ਉੱਤੇ ਲਾਉਣਾ ਪਿਆ। ਬਾਅਦ ਵਿੱਚ ਆ ਕੇ ਪੰਜਾਬ ਪੁਲਿਸ ਵੱਲੋਂ ਕਈ ਕਿਸਾਨ ਆਗੂ ਚੱਕੇ ਵੀ ਗਏ, ਉਹ ਥਾਣੇ ਵੀ ਰੋਕੇ ਗਏ, ਕਿਉਂਕਿ ਦੇਵ ਮਾਨ ਨਹੀਂ ਚਾਹੁੰਦਾ ਸੀ ਕਿ ਜ਼ਿਆਦਾ ਰਫੜ ਪਵੇ।